ਕੀ ਕਰਨ ਲੱਗੇ ਜੇ?
ਦੁੱਧ ਚੋਣ ਲੱਗਿਆ।
ਦੁੱਧ ਦੁੱਧ ਪਾਉਣ ਲੱਗੇ ਆ।
ਪਾਉਣ ਲੱਗੇ ਕਿ ਚੋਣ ਲੱਗੇ?
ਚੋਣ ਲੱਗੇ ਚੋ ਗਾਂ ਚੋਣ ਲੱਗਿਆ ਗਾ, ਕਾਉ ਕਾਉ ਚੋਣ ਲੱਗਿਆ, ਕਾਉ।
ਅੱਛਾ,
ਹੂੰ ਦੁੱਧ ਪੀ ਸਾਰਾ।
ਕੀ ਕਰ?
ਸਾਰਾ ਦੁੱਧ ਪੀ ਜਾਂਦੀ ਆ ਉਹ। ਦਾਦੀ ਦਾਦੀ ਕੋਸ਼ਿਸ਼ ਦਾਦੀ ਕੋਸ਼ਿਸ਼ ਕੀਤੀ ਖਿੱਚੀ ਜਾਂਦੀ ਹੈ, ਖਿੱਚੀ ਜਾਂਦੀ ਹੈ।
ਆਓ।
ਦਾਦੀ, ਤੁਸੀਂ ਇੱਕਦਮ ਸਾਫ਼ ਕਰ ਲਿਓ, ਠੀਕ ਹੈ?
ਹਾਂਜੀ।
ਇੱਕਦਮ ਆਪਣਾ ਸਾਫ਼ ਕਰ ਲਓ।
ਬਸ।
ਪੋਟੀ ਹੈਗੀ ਹੈ।
ਕੀ ਹੈਗੀ ਏ?
ਪੋਟੀ।
ਕਿਹਦੀ ਪੋਟੀ?
ਚੱਲ ਬੈਠ।
ਪੋਟੀ ਹੈਗੀ ਹੈ ਦਾਦੀ।
ਚੋ।
ਪੋਟੀ ਹੈਗੀ ਹੈ, ਮੈਂ ਕਹੀ ਜਾਂਦੀ ਹਾਂ ਪੋਟੀ ਹੈ ਉਹ।
ਪੂਰਨ ਹੋ। ਇੱਥੇ ਬਹਿ। ਇਹ ਇੱਥੇ ਬਹਿ। ਹੁਣ ਬਹਿ।
ਉਹ
ਅੱਗੇ ਬਹਿ, ਇੱਥੇ ਫੱਟੀ ਤੇ ਨਾ ਰੱਖ। ਚੱਲ ਚੱਲ ਬਹਿ ਕੇ ਖਾਣ ਚੋ।
ਦਾਦੀ ਜੀ,
ਹਾਂ, ਹੁਣ ਦੱਸੋ।
ਚਲੋ ਚੋ, ਇੱਕ ਤਰ੍ਹਾਂ ਤੋਂ ਬਹਿ।
ਮੇਰੀ ਤਾਂ ਹਲੇ ਚੱਲਦੀ ਹੀ ਨਹੀਂ, ਮੇਰੀ ਤਾਂ ਹਲੇ ਚੱਲਦੀ ਨਹੀਂ।
ਤੇ ਤੂੰ
ਆਪਾਂ ਦੋਨੋਂ ਕਰਦੇ ਆ, ਤੁਸੀਂ ਮੇਰੇ ਮਦਦ ਦੋ, ਮੈਂ ਫੜਦੀ ਹਾਂ। ਹੁਣ ਕਰੋ। ਨਹੀਂ ਦਾਦੀ, ਇਹ ਮੇਰਾ ਵਾਲਾ ਫੜੋ।
ਚੱਲ ਫਿਰ ਪਾਸੇ ਹੋ।
ਆਹਾ, ਦੇਖੋ ਫਿਰ ਮੇਰਾ ਤੁਹਾਡਾ ਹੱਥ ਦੋ ਇੱਥੇ। ਹੂੰ
ਇਹ ਤੂੰ ਦਾਦੀ ਤੋਂ ਚੋਣ ਚੋਣੀ ਸਿੱਖ ਰਹੀ ਹੈ ਕਿ ਉਹਨੂੰ ਸਿਖਾ ਰਹੀ ਹੈ? ਮੈਨੂੰ ਲੱਗਦਾ ਪਿਆ ਉਹਦਾ ਮੂਡ ਬਣੀ ਜਾਂਦਾ ਗਾਂ ਤੋਂ ਤਾਂ ਲੱਤ ਮਾਰਨ ਨੂੰ।
ਚਲੋ ਪਾਸੇ ਹੋ ਜਾਓ ਹੁਣ।
ਮੈਂ ਤੁਹਾਨੂੰ ਕਹਿੰਦੀ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਔਰ
ਕੀ ਕਰੀ ਜਾਂਦੇ ਜੀ?
ਅਸੀਂ ਦੋਨੋਂ ਖਿਡੌਣੇ ਬਣਾਈ ਜਾਂਦੇ ਸੀ। ਮੈਂ ਖਾਣਾ
ਆ ਤੁਸੀਂ ਖਾਣਾ ਬਣਾਈ ਜਾਂਦੇ? ਹਾਂ, ਦੱਸੋ ਕੀ ਬਣਾਈ ਜਾਂਦਾ?
ਮੈਂ ਖਾਣਾ ਖਾਊਂਗੀ ਹੁਣੇ ਆਪਦਾ।
ਅੱਛਾ, ਤੇ ਆਹ ਕੀ ਤੂੰ ਕੀ ਲਈ ਫਿਰਦਾ?
ਅੰਡੇ।
ਆਹ ਕੀ ਦਾਣਾ ਪੇਟਾ ਆ?
ਮੈਂ ਬਣਾਉਣਾ ਹੈਗਾ। ਉਹ ਚੱਪਲ ਪਾਸੇ ਕਰਿਓ ਪਾਪਾ।
ਕੀ ਕਰਨਾ ਇੱਥੇ?
ਉਹ ਉਹ ਬਣਾਉਣਾ ਹੈ, ਫਿਰ ਅੱਗੇ ਆ ਜਾਏਗੀ ਉਹ।
ਤੂੰ ਬਣਾ ਕੀ ਰਿਹਾ ਹੈ?
ਹੈ
ਬਣਾ ਕੀ ਰਿਹਾ ਹੈ?
ਲਾਈਨ, ਸਿੱਧੀ ਲਾਈਨ ਹੀ ਬਣਾ ਰਿਹਾ।
ਹੈਂ?
ਸਿੱਧੀ ਲਾਈਨ ਬਣਾ ਰਿਹਾ। ਟ੍ਰੇਨ ਬਣਾਉਣਾ ਹੈ, ਟ੍ਰੇਨ।
ਟ੍ਰੇਨ ਬਣਾਈ ਜਾਂਦਾ?
ਹੂੰ ਹਾਂਜੀ।
ਇਹਨਾਂ ਦੀ ਟ੍ਰੇਨ ਬਣਾਈ ਜਾਂਦੇ ਸੀ। ਹਾਂਜੀ, ਤੁਸੀਂ ਕੀ ਕਰੀ ਜਾਂਦੇ?
ਅਸੀਂ ਆਂਡਾ ਵੱਲੀ ਜਾਂਦੇ ਆ।
ਉਹ ਤੇਰੀ, ਉਹ ਤਾਂ ਅੰਡਾ ਵੀ ਉਬਲਦਾ ਓਏ, ਕਿਆ ਬਾਤ।
ਆ ਤਾਂ ਨਕਲੀ ਅੰਡਾ।
ਹਾਂ, ਤੁਸੀਂ ਕੀ ਕਰਦੇ ਪਏ ਜੀ?
ਅਸੀਂ ਰਸ ਅਸੀਂ ਕਾਫੀ ਤੇ ਸੂਪ ਬਣਾਈ ਜਾਂਦੇ ਸੀ, ਬਣ ਗਿਆ।
ਆ ਤੇਰੀ, ਬਣਾ ਵੀ ਲਈ?
ਹੋਰ।
ਤੂੰ ਵੀ ਬਣਾ ਲਈਏ? ਬਸ ਤੂੰ ਹੀ ਮਗਰ ਰਹਿ ਗਿਆ।
ਹਾਂਜੀ। ਨਹੀਂ, ਮੈਂ ਤਾਂ ਆਪਦੇ ਆਪ ਦੀ ਕੌਫੀ ਪੀਣੀ ਹੈ ਨਾ ਵੀ।